ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਸਮਾਣਾ ਦੀ ਕੋਰਟ ਦੇ ਵਿੱਚ ਕੌਮੀ LokAdalat ਲੱਗੀ, ਜਿਸ ਦੇ ਵਿੱਚ ਸੀਨੀਅਰ ਜੱਜ ਤੇ ਸਬ ਡਿਵੀਜ਼ਨ ਦੇ ਜੱਜ ਦੇ ਵੱਲੋਂ ਜਿਹੜੀ ਹੈ ਕੌਮੀ ਅਦਾਲਤ ਰੱਖੀ ਗਈ, ਜਿਸ ਦੇ ਵਿੱਚ ਲੋਕਾਂ ਦੇ ਨਾਰਮਲ ਜਿਹੜੇ ਘਰੇਲੂ ਮਸਲੇ ਤੇ ਬੈਂਕਾਂ ਦੇ ਲੈਣ ਦੇਣ ਨੂੰ ਲੈ ਕੇ ਜਿਹੜੀ ਇਹ ਅਦਾਲਤ ਰੱਖੀ ਗਈ, ਜਿਸ ਦੇ ਵਿੱਚ ਵਕੀਲ ਸਾਹਿਬਾਨਾਂ ਦੇ ਵੱਲੋਂ ਵੀ ਬੇਨਤੀ ਕੀਤੀ ਗਈ, ਤੁਸੀਂ ਲੋਕ ਅਦਾਲਤਾਂ ਦੇ ਨਾਲ ਜੁੜੋ। ਜਿਹੜਾ ਲੋਕ ਅਦਾਲਤ ਦਾ ਫੈਸਲਾ ਹੈ, ਇਹ ਆਖਰੀ ਫੈਸਲਾ ਹੁੰਦਾ ਹੈ, ਜਿਸ ਦੇ ਵਿੱਚ ਲੋਕਾਂ ਦੇ ਕਾਫੀ ਜਿਹੜੇ ਨਿਪਟੇਰੇ ਹੋ ਜਾਂਦੇ ਨੇ। ਤੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਲੋਕਾਂ ਦੇ ਜਿਹੜੇ ਖਰਚੇ ਨੇ ਬਿਲਕੁਲ ਘੱਟ ਹੁੰਦੇ ਨੇ, ਜਿਸ ਦੇ ਵਿੱਚ ਲੋਕ ਆ ਕੇ ਆਪਣਾ ਜਿਹੜਾ ਲੋਕ ਅਦਾਲਤ ਦੇ ਨਾਲ ਜੁੜਨ ਤਾਂ ਕਿ ਲੋਕਾਂ ਦਾ ਇਸ ਦੇ ਵਿੱਚ ਫਾਇਦਾ ਹੋਵੇ ਔਰ ਤੁਹਾਡਾ ਜਿਹੜਾ ਟਾਈਮ ਹੈ ਉਹ ਵੀ ਬਚ ਸਕਦਾ ਹੈ। ਅਤੇ ਅੱਜ ਜਿਹੜੀ ਹੈ LokAdalat ਦੇ ਵਿੱਚ ਹੁਣ ਤੱਕ ਜਿਹੜੇ ਹੈ ਕਾਫੀ ਕੇਸ ਆ ਚੁੱਕੇ ਨੇ ਤੇ ਜਿਨ੍ਹਾਂ ਦੇ ਵੱਲੋਂ ਅੱਜ ਅਪੀਲ ਕੀਤੀ ਗਈ ਕਿ ਇਹ ਜਿਹੜੀ ਲੋਕ ਅਦਾਲਤ ਹੈ ਦੁਪਹਿਰ ਤੱਕ ਹੋਏਗੀ। ਅਗਰ ਜਿਨ੍ਹਾਂ ਦੇ ਕੇਸ ਨਹੀਂ ਸੁਲਝੇ, ਉਹ ਜਿਹੜਾ ਹੈ ਲੋਕ ਅਦਾਲਤ ਦੇ ਨਾਲ ਜੁੜਨ ਦੀ ਜ਼ਰੂਰ ਕੋਸ਼ਿਸ਼ ਕਰੋ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news. ਪ੍ਰਧਾਨ ਜੀ, ਕੀ ਕਹੋਗੇ ਅੱਜ ਲੋਕ ਅਦਾਲਤ ਦੀ ਜਿਹੜੀ ਕੋਰਟ ਦੇ ਵਿੱਚ ਸ਼ੁਰੂਆਤ ਹੋਈ ਹੈ?
ਸਾਡੇ ਇਹ ਸ- ਸੈਂਟਰ ਗੌਰਮੈਂਟ ਜਾਂ ਸਟੇਟ ਗੌਰਮੈਂਟ ਦੇ ਉਪਰਾਲਿਆਂ ਮੁਤਾਬਕ ਹਰ ਤਿਮਾਹੀ ਨੈਸ਼ਨਲ LokAdalat ਲੱਗਦੀ ਹੈ, ਜੋ ਕਿ ਡਿਸਟ੍ਰਿਕਟ ਲੈਵਲ ਤੇ, ਸਬ ਡਿਵੀਜ਼ਨ ਲੈਵਲ ਤੇ ਲੱਗਦੀ ਹੈ। ਅਸੀਂ district legal service authority district Patiala ਦੇ ਅੰਡਰ ਸਾਡੀ ਸਬ ਡਿਵੀਜ਼ਨ ਲੈਵਲ ਦੇ ਤਿੰਨ ਬੈਂਚ ਅੱਜ ਲੱਗੇ ਹੋਏ ਨੇ। ਸ਼੍ਰੀ ਰਜਿੰਦਰ ਸਿੰਘ ਨਾਗਪਾਲ ਜੀ ਜੱਜ ਸਾਹਿਬ ਸੀਨੀਅਰ ਡਿਵੀਜ਼ਨ, ਮੈਡਮ ਏਕਤਾ ਸੇਧਾ ਜੀ ਜੱਜ ਸਾਹਿਬ ਜੂਨੀਅਰ ਡਿਵੀਜ਼ਨ ਅਤੇ ਮੈਡਮ ਆਸ਼ੀਆ ਜਿੰਦਲ ਜੀ ਜੱਜ ਸਾਹਿਬ ਜੂਨੀਅਰ ਡਿਵੀਜ਼ਨ। ਤਿੰਨੇ ਬੈਂਚ ਅੱਜ ਲੱਗੇ ਹੋਏ ਨੇ, ਜਿਸ ਵਿੱਚ ਘਰੇਲੂ ਮਸਲੇ ਸਮਝੌਤੇ ਦੇ ਤਹਿਤ ਲਿਆ ਕੇ ਨਿਬੇੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਰਿਕਵਰੀ ਸੰਬੰਧਿਤ, ਚਾਹੇ ਉਹ ਬੈਂਕ ਦੇ ਨੇ, ਚਾਹੇ ਆੜ੍ਹਤੀਆਂ ਦੇ ਨੇ, ਚਾਹੇ ਕਿਸੇ ਦਾ ਆਪਸੀ ਲੈਣ ਦੇਣ, ਉਹਨਾਂ ਨੂੰ ਵੀ ਸਮਝੌਤੇ ਦੇ ਵਿੱਚ ਲਿਆ ਕੇ ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਨਿਬੇੜਿਆ ਜਾਵੇ ਸੁਲ੍ਹਾ ਸਫਾਈ ਨਾਲ, ਤਾਂ ਜੋ ਜੋ ਇਹਨਾਂ ਦੇ ਵਿੱਚ ਆਪ ਲੋਕਾਂ ਦੇ ਵਿੱਚ ਕੁੜੱਤਣ ਆ, ਉਹ ਘਟੇ ਅਤੇ ਪਿਆਰ ਮੁਹੱਬਤ ਦਾ ਸੁਨੇਹਾ ਵੀ ਇੱਕ ਤਰ੍ਹਾਂ ਲੋਕ ਅਦਾਲਤ ਵੱਲੋਂ ਦਿੱਤਾ ਜਾਵੇ।
ਕਿੰਨੇ ਕੁ ਮਤਲਬ ਕਿ ਕੇਸ ਜਿਹੜੇ ਨੇ ਲੋਕ ਅਦਾਲਤਾਂ ਦੇ ਵਿੱਚ ਹੁਣ ਤੱਕ ਆ ਚੁੱਕੇ ਨੇ?
ਗਿਣਤੀ ਤਾਂ ਜਦੋਂ ਸਾਡੇ ਸਮਾਂ ਦੋ ਵਜੇ ਤੱਕ ਕਲੀਅਰ ਹੁੰਦੀ ਹੈ ਜੀ, ਕਾਫੀ ਹੱਦ ਤੱਕ ਹੈਗੇ ਸੀ। ਜਿਵੇਂ ਇਕੱਲੇ ਇਕੱਲੀ ਕੋਰਟ ਦੇ ਵਿੱਚ ਸਾਨੂੰ ਪਤਾ ਲੱਗਿਆ ਸੌ ਸੌ ਤੋਂ ਲੈ ਕੇ ਡੇਢ ਡੇਢ ਸੌ, ਦੋ ਦੋ ਸੌ ਤੱਕ ਮੁਕੱਦਮੇ ਅੱਜ ਫੈਸਲਾ ਹੋ ਜਾਊਗਾ ਲੋਕ ਅਦਾਲਤ ਵਿੱਚ।
ਜਨਰਲ ਸਾਹਿਬ, ਕੀ ਕਹੋਗੇ ਅੱਜ ਲੋਕ ਅਦਾਲਤ ਦੀ ਜਿਹੜੀ ਕੋਰਟ ਦੇ ਵਿੱਚ ਸ਼ੁਰੂਆਤ ਹੋਈ ਹੈ?
ਸਰ, ਜਿਹੜੀ ਲੋਕ ਅਦਾਲਤ ਹੈ ਲੋਕਾਂ ਲਈ ਬਹੁਤ ਹੀ ਫਾਇਦੇਮੰਦ ਸੋਰਸ ਹੈ, ਜਿੱਥੇ ਲੋਕਾਂ ਨੂੰ ਬਿਨਾਂ ਖਰਚੇ ਤੋਂ ਬਹੁਤ ਜਲਦੀ ਇਨਸਾਫ ਮਿਲ ਜਾਂਦਾ। ਇਹਨਾਂ ਦੀ ਕੋਈ ਅਪੀਲ ਦਲੀਲ ਨਹੀਂ ਹੁੰਦੀ। ਜਿਹੜੇ ਕੇਸ ਇੱਥੇ ਨਿਬੜ ਜਾਂਦੇ ਨੇ, ਅੱਗੇ ਉਹਨਾਂ ਦਾ ਨਿਪਟਾਰਾ ਹੋ ਜਾਂਦਾ। ਜਿਹੜੀ ਜ਼ਿਆਦਾ ਦੱਸਣ ਵਾਲੀ ਗੱਲ ਹੈ ਵੀ ਜਿਹੜੇ ਲੋਕ ਰਿਕਵਰੀ ਦੇ ਸੂਟ ਫਾਈਲ ਕਰਦੇ ਨੇ, ਜਦੋਂ ਇੱਥੋਂ ਲੋਕ ਅਦਾਲਤ 'ਚੋਂ ਫੈਸਲਾ ਹੁੰਦਾ ਤਾਂ ਉਹਨਾਂ ਦੀ ਰਿਕਵਰੀ ਦੀ ਫੀਸ ਭਰੀ ਹੋਈ ਵੀ ਉਹਨਾਂ ਨੂੰ ਵਾਪਸ ਮਿਲ ਜਾਂਦੀ ਹੈ। ਮੇਰੇ ਕਹਿਣ ਦਾ ਮਤਲਬ ਹੈ ਵੀ ਜਿਹੜਾ ਲੋਕਾਂ ਨੂੰ ਪੈਸਾ ਨਿਆਂ ਔਖਾ ਤੇ ਮਹਿੰਗਾ ਲੱਗਦਾ ਸੀ, ਉਹ ਫ੍ਰੀ ਵਾਂਗੂ ਮਿਲ ਜਾਂਦਾ ਹੈ। ਇਸ ਕਰਕੇ ਮੇਰੀ ਲੋਕਾਂ ਨੂੰ ਅਪੀਲ ਹੈ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਚੈਨਲ ਰਾਹੀਂ ਵੀ ਸਾਰੇ ਵੱਧ ਤੋਂ ਵੱਧ ਲੋਕ ਲੋਕ ਅਦਾਲਤ ਨਾਲ ਜੁੜਨ ਤੇ ਲੋਕ ਅਦਾਲਤ ਦਾ ਲਾਭ ਉਠਾਉਣ।
ਅਨੂਪ ਜੀ, ਕੀ ਕਹੋਗੇ ਅੱਜ ਲੋਕ ਅਦਾਲਤ ਦੀ ਜਿਹੜੇ ਤੁਸੀਂ ਕੇਸਾਂ ਦੇ ਵਿੱਚ ਬੈਠੇ ਸੀਗੇ?
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਤਹਿ ਦਿਲੋਂ ਅਤੇ ਸਾਡੀ ਟੀਮ ਵੱਲੋਂ ਧੰਨਵਾਦ ਕਰਦਾ, ਜਿਹੜਾ ਤੁਸੀਂ ਲੋਕ ਅਦਾਲਤ ਦੇ ਵਿੱਚ ਆਪਣਾ ਇੱਕ ਸਾਨੂੰ ਪਰਿਵਾਰ ਤਰ੍ਹਾਂ ਦੀ ਸਮਝਦੇ ਹੋ ਅਤੇ ਇੱਕ ਆਪਣੇ ਕੀਮਤੀ ਸਮੇਂ 'ਚੋਂ ਤੁਸੀਂ ਸਾਡੇ ਲਈ ਇੱਕ ਟਾਈਮ ਕੱਢ ਕੇ ਆਉਂਦੇ ਹੋ। ਤੁਹਾਡਾ ਤਹਿ ਦਿਲੋਂ ਟੀਮ ਵੱਲੋਂ ਧੰਨਵਾਦ ਕਰਦਾ। ਅੱਜ ਸਾਡੇ ਕੌਮੀ LokAdalat ਜੁਡੀਸ਼ੀਅਲ ਕੋਰਟ ਸਮਾਣਾ ਦੇ ਵਿੱਚ ਲੱਗੀ ਹੋਈ ਹੈ। ਇਹਦੇ ਵਿੱਚ ਸਭ ਤੋਂ ਜ਼ਿਆਦਾ ਬੈਂਕ ਵਗੈਰਾ ਦੇ ਕੇਸ ਆਉਂਦੇ ਨੇ ਅਤੇ ਇਸ ਦਾ ਸਭ ਤੋਂ ਜ਼ਿਆਦਾ ਮਤਲਬ ਜੋ ਇੱਕ ਓਪਰਚੁਨਿਟੀ ਲੋਕਾਂ ਵਾਸਤੇ ਹੁੰਦੀ ਹੈ, ਉਹ ਇੱਕ ਭਾਈਚਾਰਾ ਰੱਖਣ ਵਾਸਤੇ ਹੈ। ਉਹਦੇ ਵਿੱਚ ਪੈਸੇ ਦੀ ਬੱਚਤ ਹੁੰਦੀ ਹੈ, ਲੋਕਾਂ ਦਾ ਆਪਸ 'ਚ ਭਾਈਚਾਰਾ ਅਤੇ ਉਹਨਾਂ ਦੀ ਟਾਈਮ ਦੀ ਬੱਚਤ ਹੁੰਦੀ ਹੈ। ਇਹ ਤਿੰਨੇ ਚੀਜ਼ਾਂ ਨੂੰ ਮਾਇਨੇ ਰੱਖਦੇ ਹੋਏ ਲੋਕ ਅਦਾਲਤ ਦੇ ਵਿੱਚ ਜਿਹੜੇ ਕੇਸ ਹੁੰਦੇ ਨੇ, ਉਹ ਨਿਪਟਾਏ ਜਾਂਦੇ ਨੇ। ਇਸ ਦੇ ਵਿੱਚ ਕੋਈ ਅਪੀਲ, ਕੋਈ ਦਲੀਲ ਕੁਛ ਨਹੀਂ ਹੁੰਦੀ। ਜੋ ਇੱਕ ਹੀ ਫੈਸਲਾ ਹੁੰਦਾ, ਇੱਕ ਲਾਸਟ ਫੈਸਲਾ ਹੁੰਦਾ ਹੈ ਅਤੇ ਆਪਾਂ ਨੂੰ ਕੋਸ਼ਿਸ਼ ਤੋਂ ਕੋਸ਼ਿਸ਼ ਕਰਨੀ ਚਾਹੀਦੀ ਹੈ ਜੋ ਆਪਣੇ ਟਾਈਮ ਦੀ ਬੱਚਤ ਅਤੇ ਪੈਸੇ ਦੀ ਬੱਚਤ ਅਤੇ ਆਪਾਂ ਲੋਕ ਅਦਾਲਤ ਦੇ ਵਿੱਚ ਹੀ ਕੇਸ ਰਖਾ ਕੇ ਆਪਣਾ ਕੇਸ ਦਾ ਨਿਪਟਾਰਾ ਕੀਤਾ ਜਾਵੇ।
ਜਿਹੜੀ ਅੱਜ ਲੋਕ ਅਦਾਲਤ ਲੱਗੀ ਹੈ ਜੀ।
ਲੋਕਾਂ ਨੂੰ ਇਹ ਫਾਇਦੇ ਨੇ, ਸਭ ਤੋਂ ਪਹਿਲਾਂ ਤਾਂ ਲੋਕਾਂ ਦਾ ਸਮਾਂ ਬਚਦਾ। ਲੋਕਾਂ ਦੀ ਜਿਹੜੀ ਲਿਟੀਗੇਸ਼ਨ ਬੜੇ ਲੰਮੇ ਸਮੇਂ ਤੋਂ ਚੱਲ ਰਹੀ ਹੁੰਦੀ ਹੈ ਕੋਰਟਾਂ ਦੇ ਵਿੱਚ, ਉਹ ਖੱਜਲ ਖੁਆਰੀ ਤੋਂ ਬਚਦਾ, ਉਹਨਾਂ ਦੇ ਪੈਸੇ ਦੀ ਬੱਚਤ ਹੁੰਦੀ ਇਸ ਗੱਲ 'ਚ। ਦੂਸਰਾ, ਇਹ ਕੇਸ ਕਿਤੇ ਵੀ ਕੋਰਟ ਦੇ ਵਿੱਚ ਅਪੀਲਾਂ 'ਚ ਅਪੀਲਾਂ 'ਚ ਨਹੀਂ ਜਾ ਸਕਦੇ। ਇਹ ਫਾਈਨਲ ਡਿਸੀਜਨ ਹੁੰਦਾ, ਇਹ ਲੋਕਾਂ ਦਾ, ਆਮ ਲੋਕਾਂ ਦਾ ਫਾਇਦਾ।